ਅੱਜ ਨਕੋਦਰ ਵਿਖੇ ਡੀਐਸਪੀ ਦੇ ਨਿਰਦੇਸ਼ਾਂ ਅਨੁਸਾਰ ਈਓ ਰਣਧੀਰ ਸਿੰਘ ਅਤੇ ਐਸਆਈ ਘਨਸ਼ਾਮ ਜੀ ਦੀ ਅਗਵਾਈ ਵਿੱਚ ਪੁਲਿਸ ਟੀਮ ਵੱਲੋਂ ਦੁਕਾਨਾਂ ਦੇ ਅੱਗੇ ਪਈ ਜਗ੍ਹਾ ਦੀ ਨਾਜਾਇਜ਼ ਵਰਤੋਂ ਤੇ ਲਗਾਈ ਗਈ ਰੋਕ। ਨਗਰ ਕੌਂਸਲ ਪ੍ਰਸ਼ਾਸਨ ਨਕੋਦਰ ਵੱਲੋਂ ਨਕੋਦਰ ਰੇਹੜੀ ਮਾਰਕੀਟ ਵਿੱਚ ਰੇਹੜੀਆਂ ਨੂੰ ਸਹੀ ਢੰਗ ਨਾਲ ਲਗਾਉਣ ਵਾਸਤੇ ਵੀ ਜ਼ਰੂਰੀ ਹਦਾਇਤਾਂ ਦਿੱਤੀਆਂ ਗਈਆਂ। ਨਕੋਦਰ ਤੋਂ ਰਾਜੇਸ਼ ਕੁਮਾਰ ਦੀ ਖਾਸ ਰਿਪੋਰਟ।
ਠੀਕ ਹੈ ਜੀ, ਦੋ ਕੁ ਦਿਨ ਹੀ।